Welcome to my next video. ਅੱਜ ਦੀ ਵੀਡੀਓ ਰਹੇਗੀ short notes of drug abuse. Drug abuse ਦੇ ਵਿੱਚੋਂ ਕਿਹੜੇ-ਕਿਹੜੇ ਸ਼ਾਰਟ ਨੋਟ ਬਣ ਕੇ ਆ ਸਕਦੇ ਹੈ। ਬੱਚੇ, ਟਾਈਮ ਵੀ ਬਹੁਤ ਥੋੜਾ ਹੈ, ਤਾਂ ਮੈਂ ਸਿਰਫ ਦੱਸੂੰਗੀ ਕਿ ਕੁਐਸਚਨ ਕਿਹੜੇ ਆ ਸਕਦੇ ਹੈ। ਆਨਸਰਸ ਆਲਰੇਡੀ ਪਹਿਲਾਂ ਮੈਂ ਪਹਿਲੀਆਂ ਵਾਲੀ ਵੀਡੀਓਜ਼ ਦੇ ਵਿੱਚ ਕਰਵਾ ਚੁੱਕੀ ਹਾਂ। ਜੋ ਸ਼ਾਰਟ ਨੋਟ ਹੈ, ਜੋ 35 ਨੰਬਰ ਦਾ ਕੁਐਸਚਨ ਪੇਪਰ ਆਣਾ ਹੈ, ਜੋ ਐਨਪੀ ਵਾਲੇ, ਐਨਈਪੀ ਵਾਲੇ ਬੱਚਿਆਂ ਨੂੰ, ਉਹ ਇੱਕ ਇੱਕ ਨੰਬਰ ਦੇ 11 ਸ਼ਾਰਟ ਨੋਟ ਆਣੇ ਹੈ। ਜਾਂ ਸ਼ਾਰਟ ਨੋਟ ਆਣਗੇ ਜਾਂ ਆਬਜੈਕਟਿਵ ਟਾਈਪ, ਮਤਲਬ ਐਮਸੀਕਿਊ ਟਾਈਪ ਆਣਗੇ, ਠੀਕ ਹੈ। ਪਰ ਜਿਹੜੇ ਬੱਚੇ ਕੁਆਲੀਫਾਈਂਗ ਪੇਪਰ ਦੇ ਰਹੇ ਆ, ਜਿਵੇਂ ਕਿ ਕੁਝ ਬੱਚੇ ਜਿਹੜੇ ਹੈਗੇ ਆ ਨਾਨ ਐਨਈਪੀ ਵਾਲੇ, ਕੁਆਲੀਫਾਈਂਗ ਪੇਪਰ ਆ ਉਹਨਾਂ ਦਾ, ਠੀਕ ਹੈ, ਉਹ 70 ਨੰਬਰ ਦਾ ਪੇਪਰ ਆਣਾ ਹੈ, ਉਹਨਾਂ ਨੂੰ 2-2 ਮਾਰਕਸ ਦੇ ਸ਼ਾਰਟ ਨੋਟ ਆਣੀ ਹੈ, ਠੀਕ ਹੈ। ਪਹਿਲਾਂ ਸਿਲੇਬਸ ਤੁਸੀਂ ਸਾਰਾ ਮੇਰੀਆਂ ਪਹਿਲੇ ਵਾਲੀ ਵੀਡੀਓਜ਼ 'ਚੋਂ ਕਰ ਚੁੱਕੇ ਹੋ, ਮੋਸਟ ਪ੍ਰੋਬੇਬਲੀ ਸਾਰਾ ਹੀ ਕਵਰ ਹੈ, ਇੱਕ ਜਾਂ ਦੋ ਟੌਪਿਕ ਰਹਿ ਗਏ ਹੈ, ਤਾਂ ਸ਼ਾਰਟੇਜ ਆਫ ਟਾਈਮ ਕਰਕੇ ਉਹ ਨਹੀਂ ਅਪਲੋਡ ਕਰ ਪਾਈ। ਤਾਂ ਸ਼ਾਰਟ ਨੋਟ ਸਿਰਫ ਮੈਂ ਦੱਸਣ ਜਾ ਰਹੀ ਕਿ ਕਿਹੜੇ ਕਿਹੜੇ ਬਣ ਸਕਦੇ ਹੈ, ਠੀਕ ਹੈ। ਸਭ ਤੋਂ ਪਹਿਲਾਂ ਨਸ਼ਾ ਕੀ ਹੈ, ਡਰੱਗਸ ਕੀ ਹੈ। ਤੁਸੀਂ ਇੱਕ ਨੰਬਰ ਲਈ ਸਿਰਫ 2 ਟੂ 3 ਲਾਈਨਸ ਲਿਖਣੀ ਹੈ, ਦੋ ਤੋਂ ਤਿੰਨ ਲਾਈਨਾਂ ਲਿਖਣੀਆਂ, ਮੋਰ ਦੈਨ ਸਫੀਸ਼ੀਐਂਟ ਹੁੰਦੀਆਂ, ਪਰ ਉਹ ਲਾਈਨਾਂ ਮਤਲਬ ਕਨਵੇ ਕਰਦੀਆਂ ਹੋਣ, ਐਦਾਂ ਨਹੀਂ ਹੈ ਤੁਸੀਂ ਗੱਲ ਹੀ ਨਾ ਦੱਸ ਪਾਓ ਉਹਦੇ 'ਚ, ਠੀਕ ਹੈ। ਹੁਣ ਕਿਹੜਾ ਪਦਾਰਥ ਹੈ, ਉਹ ਤੁਸੀਂ ਮੇਨ ਮੈਂਸ਼ਨ ਕਰ ਦੇਣਾ ਹੈ ਤੇ ਉਹਦੀਆਂ ਐਗਜ਼ਾਮਪਲਸ ਇੱਕ ਦੋ ਦੇ ਦੇਣੀ ਹੈ। Then ਉਸ ਤੋਂ ਬਾਅਦ ਹੈ ਕਿ ਸੀਡੇਟਿਵ ਐਂਡ ਟ੍ਰੈਂਕੁਲਾਈਜ਼ਰ ਵਿੱਚ ਕੋਈ ਅੰਤਰ ਹੈ? ਤਾਂ ਹੁਣ ਜਿਵੇਂ ਅਲੱਗ-ਅਲੱਗ ਤਰ੍ਹਾਂ ਦੇ ਨਸ਼ੇ, ਜਿਵੇਂ ਡਿਪਰੈਸੈਂਟ ਸੀਗੇ, ਠੀਕ ਹੈ, ਸਟੀਰੋਇਡ ਸੀਗੇ, ਕਾਫੀ ਕਰਵਾਇਆ ਮੈਂ ਤੁਹਾਨੂੰ, ਠੀਕ ਹੈ। ਇਹ ਸਾਰੇ ਹੈਲੂਸੀਨੋਜਨ ਸੀਗੇ, ਉਹਨਾਂ ਦਾ ਮੀਨਿੰਗ ਸ਼ਾਰਟ ਨੋਟ 'ਚ ਆ ਸਕਦਾ, ਪਹਿਲਾਂ ਇਕੱਲਾ ਮੀਨਿੰਗ ਆ ਸਕਦਾ ਜਾਂ ਡਿਫਰੈਂਸ ਆ ਸਕਦਾ ਜਾਂ ਐਗਜ਼ਾਮਪਲਸ ਆ ਸਕਦੀਆਂ। ਜੇ ਤੁਸੀਂ ਆਪਣਾ ਸਿਲੇਬਸ ਦੇਖੋ ਤਾਂ ਸਾਰਾ ਕੁਝ ਤੁਹਾਨੂੰ ਦੇਖ ਕੇ ਹੀ ਯਾਦ ਹੋ ਜਾਊਗਾ। ਸਿਲੇਬਸ ਵਾਲੀ ਵੀਡੀਓ ਇੱਕ ਵਾਰੀ ਜ਼ਰੂਰ ਦੇਖਿਓ, ਠੀਕ ਹੈ। ਉਹਦੇ ਵਿੱਚ ਡਿਪਰੈਸੈਂਟਸ ਹੈ, ਹੈਲੂਸੀਨੋਜਨਸ ਹੈ, ਠੀਕ ਹੈ, ਸਟੀਰੋਇਡਸ ਹੈ, ਇਨਹੈਲੈਂਟਸ ਹੈ, ਉਹਨਾਂ ਦੀਆਂ ਐਗਜ਼ਾਮਪਲਸ ਆ ਸਕਦੀਆਂ, ਉਹਨਾਂ ਦਾ ਮੀਨਿੰਗ ਆ ਸਕਦਾ ਜਾਂ ਉਹਨਾਂ ਦੇ ਵਿੱਚ ਡਿਫਰੈਂਸ ਆ ਸਕਦਾ। ਉਹਦੇ ਬਾਅਦ ਐਂਟੀ ਡਿਪਰੈਸੈਂਟਸ ਕੀ ਹੁੰਦੇ ਹਨ? ਫਿਰ ਅਗਲਾ ਕੁਐਸਚਨ ਹੈ, ਲੋਕ ਨਸ਼ੇ ਕਿਉਂ ਵਰਤਦੇ ਹਨ? ਰੀਜ਼ਨ, ਠੀਕ ਹੈ, ਰੀਜ਼ਨ ਕੀ ਕਾਰਨ ਹੈ ਉਹ ਨਸ਼ੇ ਵਰਤਦੇ ਹੈ। ਉਹਨੂੰ ਵੀ ਤੁਸੀਂ ਤਿੰਨ ਤੋਂ ਚਾਰ ਲਾਈਨਾਂ ਦੇ ਵਿੱਚ, ਇੱਕ ਨੰਬਰ ਲਈ ਤਿੰਨ ਤੋਂ ਚਾਰ ਲਾਈਨਾਂ ਸਫੀਸ਼ੀਐਂਟ ਹੈ, ਪਰ ਜੇ ਤੁਹਾਡੇ ਕੋਲ ਉੱਥੇ ਟਾਈਮ ਬਚਦਾ ਹੈ ਕਿ ਹਾਂ ਟਾਈਮ ਹੈ, ਤੁਸੀਂ ਉਹਨੂੰ ਲਿਖ ਸਕਦੇ ਹੋ ਚਾਰ ਤੋਂ ਪੰਜ ਲਾਈਨਾਂ ਦੇ ਵਿੱਚ, ਛੇ ਲਾਈਨਾਂ ਦੇ ਵਿੱਚ ਵੀ ਲਿਖ ਸਕਦੇ ਹੋ, ਪਰ ਜੋ ਸਵਾਲ ਪੁੱਛਿਆ ਗਿਆ ਉਹਦਾ ਜਵਾਬ ਦੇਣਾ ਜ਼ਰੂਰੀ ਹੈ, ਠੀਕ ਹੈ। ਨੈਕਸਟ ਸ਼ਾਰਟ ਨੋਟ ਬੱਚੇ ਬਣ ਸਕਦਾ ਹੈ, ਨਸ਼ਾਖੋਰੀ ਲਈ ਲੋਕ ਕਿਹੜੇ ਨਸ਼ਿਆਂ ਦੀ ਵਰਤੋਂ ਕਰਦੇ ਹਨ? ਹੁਣ ਸਾਰੀਆਂ ਐਗਜ਼ਾਮਪਲਸ, ਮਤਲਬ ਤੁਹਾਡਾ ਸਾਰਾ ਸਿਲੇਬਸ ਨੂੰ ਪੜ੍ਹਨਾ ਬਹੁਤ ਜ਼ਰੂਰੀ ਹੈ। ਸ਼ਰਾਬ, ਤੰਬਾਕੂ, ਕੋਕੀਨ, ਹੈਰੋਇਨ, ਇਹ ਸਾਰਾ ਜਿਹੜਾ ਹੈਗਾ ਤੁਸੀਂ ਲਿਖ ਸਕਦੇ ਹੋ। ਅੱਗੇ ਗੇਟਵੇ ਡਰੱਗ ਦੀ ਪਰਿਭਾਸ਼ਾ ਲਿਖੋ, ਕਿਸੇ ਵੀ ਡਰੱਗ ਦੀ ਡੈਫੀਨੇਸ਼ਨ ਆ ਸਕਦੀ ਹੈ। ਨਸ਼ਾ, ਸ਼ਰਾਬ ਜਾਂ ਤੰਬਾਕੂ ਦੇ ਸੰਖੇਪ ਹਿਸਟਰੀ ਬਾਰੇ ਲਿਖੋ, ਕਿੱਥੋਂ ਬਣਦਾ ਹੈ ਨਾ। ਜਿਵੇਂ ਤੁਹਾਨੂੰ ਮੈਂ ਦੱਸਿਆ ਹੀ ਹੋਇਆ ਸੀ, ਕਈ ਜਿਹੜੇ ਨਸ਼ੇ ਆ ਉਹ ਐਗਰੀਕਲਚਰ 'ਚੋਂ ਬਣਦੇ ਆ। ਉਹਦੇ ਬਾਅਦ ਨਸ਼ਾਖੋਰੀ ਲਈ ਵਰਤੇ ਜਾਣ ਵਾਲੇ ਕੁਝ ਆਮ ਪਦਾਰਥਾਂ ਦੀ ਸੂਚੀ ਇਹ ਵੀ ਆਲਰੇਡੀ ਅਸੀਂ ਕਰ ਚੁੱਕੇ ਹਾਂ ਬਹੁਤ ਡਿਟੇਲ ਦੇ ਵਿੱਚ। ਨਸ਼ਾਖੋਰੀ ਦੀ ਆਦਤ ਤੋਂ ਕੀ ਭਾਵ ਹੈ? ਜਦੋਂ ਕੋਈ ਇਨਸਾਨ ਕਿਸੇ ਡਰੱਗ ਨੂੰ ਗੈਰ ਮਤਲਬ ਜ਼ਿੰਮੇਵਾਰੀ ਨਾਲ ਲੈਣ ਲੱਗ ਜਾਂਦਾ ਆਪਣੇ ਆਪ ਹੀ, ਠੀਕ ਹੈ, ਡਾਕਟਰ ਦੀ ਪ੍ਰਿਸਕ੍ਰਿਪਸ਼ਨ ਤੋਂ ਬਿਨਾਂ, ਤਾਂ ਉਹਨੂੰ ਨਸ਼ਾਖੋਰੀ ਕਹਿੰਦੇ ਆ। ਕੀ ਕਾਰਨ ਹੈ ਕਿ ਲੋਕ ਤਾਂ ਨਸ਼ਿਆਂ ਦੇ ਆਦੀ ਹੋ ਜਾਂਦੇ ਹਨ ਅਤੇ ਨਸ਼ੇ ਦੇ ਆਦੀ ਹੋ ਜਾਂਦੇ ਹੈ, ਹੈ ਨਾ? ਕੀ ਕਾਰਨ ਹੈ ਉਹਦਾ ਅਤੇ ਕੀ ਰੀਜ਼ਨਸ ਹੈ? ਰੀਜ਼ਨਸ ਮਤਲਬ ਕਿਹੜੇ ਕਿਹੜੇ ਹੈ? ਬੜੇ ਆਰਾਮ ਨਾਲ, ਜਿਵੇਂ ਕਿ ਪਰਿਵਾਰ ਨਾਲ ਕੋਈ ਪ੍ਰੋਬਲਮ, ਬੇਇੱਜ਼ਤੀ ਹੋਣਾ, ਮਾਨਸਿਕ ਵਿਗਾੜ ਹੋਣਾ, ਨਸ਼ਿਆਂ ਦੀ ਛੋਟੀ ਉਮਰ ਵਿੱਚ ਵਰਤੋਂ ਕਰਨ ਲੱਗ ਜਾਣਾ, ਜਾਂ ਕੋਈ ਵੀ ਤਰੀਕਾ ਜਿਹੜਾ ਤੁਸੀਂ ਜਿਹੜਾ ਛੱਡ ਨਹੀਂ ਪਾਉਂਦੇ, ਠੀਕ ਹੈ। ਮਾਨਸਿਕ, ਫਿਜ਼ੀਕਲ, ਠੀਕ ਹੈ, ਫਿਜ਼ੀਕਲ ਬਾਡੀ ਦੇ ਕਾਰਨ ਹੋ ਸਕਦਾ ਬਿਮਾਰੀ ਹੈ, ਮੈਂਟਲ ਕੋਈ ਪਰੇਸ਼ਾਨੀ ਹੈ, ਜਾਂ ਪਰਿਵਾਰਕ ਰੀਜ਼ਨ ਹੋ ਸਕਦੇ ਹੈ, ਜਾਂ ਸੋਸ਼ੀਓਲੋਜੀਕਲ ਰੀਜ਼ਨ ਵੀ ਹੋ ਸਕਦੇ ਹੈ। ਇਹ ਆਲਰੇਡੀ ਇਸ ਲੌਂਗ 'ਚ ਕੀਤੇ ਹੋਏ ਆ ਬੇਟਾ, ਨੋ ਪ੍ਰੋਬਲਮ। ਤੁਸੀਂ ਉਸ ਅਕੋਰਡਿੰਗ 2 ਨੰਬਰ ਵਾਲੇ ਬੱਚੇ ਦਾ ਸਾਰਾ ਹੀ ਲਿਖ ਕੇ ਆਉਣ, 1 ਨੰਬਰ ਵਾਲੇ ਬੱਚੇ ਥੋੜ੍ਹਾ ਸ਼ੋਰਟ ਕਰ ਸਕਦੇ ਆ, ਪਰ ਜੇ ਪੇਪਰ 'ਚ ਟਾਈਮ ਹੈ ਤਾਂ ਜ਼ਰੂਰ ਲਿਖ ਕੇ ਆਓ। ਨਸ਼ਾ ਜਾਂ ਸ਼ਰਾਬ ਦੀ ਲਤ ਕਿੰਨੀ ਆਮ ਗੱਲ ਹੈ, ਕਿੰਨੇ ਕੁ ਪਰਸੈਂਟ ਲੱਗਦੀ ਹੈ, ਕਿੰਨੇ ਪਰਸੈਂਟ ਲੋਕਾਂ ਨੂੰ ਲੱਗਦੀ ਹੈ, ਉਹ ਤੁਸੀਂ ਯਾਦ ਕਰ ਸਕਦੇ ਹੋ। ਕਿਸੇ ਵਿਅਕਤੀ ਲਈ ਨਸ਼ੇ ਦੀ ਲਤ ਕਿੰਨੀ ਮਹਿੰਗੀ ਪੈਂਦੀ ਹੈ? ਹੁਣ ਕਿੰਨੇ ਕਿੰਨੇ ਲੋਕ ਨਸ਼ਾ ਕਰਦੇ ਹੈ, ਕਿੰਨਾ ਦਿਮਾਗ ਸੁੰਨ ਹੋ ਜਾਂਦਾ, ਕਿੰਨੇ ਪਰਸੈਂਟ ਉਹ ਆਪਣੀ ਇਨਕਮ ਲਗਾ ਦਿੰਦੇ ਹੈ, ਕਿੰਨੀਆਂ ਦੁਰਘਟਨਾਵਾਂ ਹੁੰਦੀਆਂ, ਇਹ ਤੁਸੀਂ ਜਿਹੜਾ ਡਾਟਾ ਉਹ ਵੀ ਆਪਾਂ ਆਲਰੇਡੀ ਕਰ ਚੁੱਕੇ ਹਾਂ। ਸਿਰਫ ਮਤਲਬ ਸਮਝ ਲਓ ਕਿ ਸ਼ੋਰਟ ਨੋਟ ਆ ਕਿਵੇਂ ਸਕਦੇ ਹੈ। ਨਸ਼ਾਖੋਰੀ ਦੀ ਚੇਤਾਵਨੀ ਦੇ ਚਿੰਨ੍ਹ ਲਿਖੋ, ਵੀ ਕਿਵੇਂ ਪਤਾ ਲੱਗਦਾ ਕਿ ਲੋਕ ਜਿਹੜਾ ਹੈਗਾ ਪਰਸਨ ਨਸ਼ਾ ਕਰ ਰਿਹਾ? ਅੱਖਾਂ ਲਾਲ ਹੋਣੀਆਂ, ਪੁਤਲੀਆਂ ਦਾ ਵੱਡਾ ਹੋਣਾ, ਭੁੱਖ ਅਤੇ ਨੀਂਦ ਡਿਸਟਰਬ ਹੋਣੀ, ਭਾਰ ਇੱਕਦਮ ਘੱਟ ਜਾਣਾ, ਠੀਕ ਹੈ। ਇਹ ਤੋਂ ਇਲਾਵਾ ਉਹਨਾਂ ਦੇ ਜਿਹੜੇ ਬੋਲਣ ਦਾ ਪੈਟਰਨ, ਤੁਰਨ ਦਾ ਪੈਟਰਨ, ਇਹ ਕਿੰਨੇ ਹੀ ਪੁਆਇੰਟ ਹੈ ਬੇਟੇ ਅਸੀਂ ਕੀਤੇ ਹੋਏ, ਉਹ ਕਰ ਸਕਦੇ ਹੋ। ਨਸ਼ਾਖੋਰੀ ਦੇ ਕੋਈ ਵਿਵਹਾਰਿਕ ਚਿੰਨ੍ਹ, ਮਤਲਬ ਬਿਹੇਵੀਅਰਲ ਜਿਹੜੇ ਕਿਹੜੇ ਕਿਹੜੇ ਬਿਹੇਵੀਅਰ ਦੇ ਵਿੱਚ ਕੀ ਬਦਲਾਅ ਆਊਗਾ, ਠੀਕ ਹੈ। ਨਸ਼ਾਖੋਰੀ ਦੇ ਆਮ ਲੱਛਣ ਅਤੇ ਚਿੰਨ੍ਹ ਦੱਸੋ, ਕੀ ਕੀ ਹੋ ਸਕਦੇ ਹੈ ਜਿਹੜੇ ਲੱਛਣ ਹੈ, ਉਹ ਅਲੱਗ-ਅਲੱਗ ਤੁਸੀਂ ਮਤਲਬ ਸ਼ੋਰਟ ਨੋਟ ਦੇ ਤੌਰ 'ਤੇ ਯਾਦ ਕਰ ਲਓ, ਲੌਂਗ 'ਚ ਆਪਾਂ ਆਲਰੇਡੀ ਕੀਤੇ ਹੋਏ ਹੈ। ਨੈਕਸਟ ਹੈ ਬੱਚੇ, ਪੁਆਇੰਟ ਕੁਐਸਚਨ ਹੈ, ਨਸ਼ਿਆਂ ਦੇ ਸੇਵਨ ਦੇ ਅਸਰਾਂ ਨੂੰ ਸੰਖੇਪ, ਮਤਲਬ ਜਿਹੜੇ ਕੀ ਅਸਰ ਹੈ, ਪ੍ਰਭਾਵ ਕੀ ਹੈ, ਅਫੈਕਟਸ ਕਿਹੜੇ ਕਿਹੜੇ ਹੈ, ਉਹਨਾਂ ਨੂੰ ਤੁਸੀਂ ਅਫੈਕਟਸ ਸਭ ਦੇ ਮੋਸਟਲੀ ਸੇਮ ਹੀ ਸੀਗੇ, ਠੀਕ ਹੈ। ਉਹ ਤੁਸੀਂ ਬਹੁਤ ਧਿਆਨ ਨਾਲ ਪੁਆਇੰਟਸ ਬਣਾ ਕੇ ਦੇਖੋ, ਇਸ ਤਰੀਕੇ ਨਾਲ ਪੁਆਇੰਟਸ ਬਣਾ ਕੇ ਲਿਖਣੇ ਹੈ। ਨਸ਼ਿਆਂ 'ਤੇ ਨਿਰਭਰਤਾ ਕੀ ਹੈ? ਡਰੱਗ ਐਡਿਕਸ਼ਨ ਕੀ ਹੈ? ਮਤਲਬ ਲੱਤ ਲੱਗ ਜਾਂਦੀ ਹੈ, ਉਹ ਛੱਡ ਹੀ ਨਹੀਂ ਸਕਦਾ, ਉਸ ਤੋਂ ਬਿਨਾਂ ਉਹਨੂੰ ਚੈਨ ਹੀ ਨਹੀਂ ਆਉਂਦਾ, ਠੀਕ ਹੈ। ਲੰਬੇ ਸਮੇਂ ਤੱਕ ਜਿਹੜੇ ਸਰੀਰ ਦੇ ਵਿੱਚ ਪ੍ਰੋਬਲਮ ਆਉਂਦੀ ਹੈ। ਦਵਾਈਆਂ ਦੀ ਵਰਤੋਂ ਨਸ਼ੇ ਦੀ ਲਤ ਵਿੱਚ ਕਿਵੇਂ ਬਦਲ ਜਾਂਦੀ ਹੈ? ਮਤਲਬ ਹੌਲੀ ਹੌਲੀ ਜੇ ਕੋਈ ਬੱਚਾ ਪਰਸਨ ਮੈਡੀਸਨ ਲੈ ਰਿਹਾ ਤਾਂ ਉਸ ਮੈਡੀਸਨ ਨੂੰ ਉਹ ਨਸ਼ਾ ਕਿਵੇਂ ਬਣਾ ਲੈਂਦਾ? ਜਦੋਂ ਉਹਦੀ ਦੁਰਵਰਤੋਂ ਕਰਦਾ, ਮਤਲਬ ਡਾਕਟਰ ਦੇ ਦੱਸੇ ਦੇ ਹਿਸਾਬ ਨਾਲ ਦਵਾਈ ਨਹੀਂ ਲੈਂਦਾ ਅਤੇ ਉਹਦੇ ਆਪਣੇ ਅਕੋਰਡਿੰਗ ਜੋ ਹੈ ਉਹਨੂੰ ਜ਼ਿਆਦਾ ਜਿਹੜੇ ਡਿਪਰੈਸੈਂਟਸ ਹੈ, ਡਿਪਰੈਸੈਂਟ ਡਾਕਟਰ ਨੇ ਇੱਕ ਡੋਜ਼ ਦਿੱਤੀ ਹੈ, 0.25 ਦਿੱਤੀ ਹੈ, ਤਾਂ ਉਹ 5.5 ਲੈਣ ਲੱਗ ਜਾਏ, ਜ਼ਿਆਦਾ ਜ਼ਿਆਦਾ ਲੈਣ ਲੱਗ ਜਾਏ, ਦੋ ਵਾਰੀ ਦੱਸੀ ਹੈ, ਤਿੰਨ ਵਾਰੀ ਲੈਣ ਲੱਗ ਜਾਏ, ਤਾਂ ਕਿ ਉਹ ਬਹੁਤ ਹੀ ਜ਼ਿਆਦਾ ਗੁੰਮ ਰਵੇ, ਉਹਨੂੰ ਦੁਨੀਆ ਦੀ ਸਮਝ ਹੀ ਨਾ ਰਵੇ। ਇਹ ਸ਼ੋਰਟ ਨੋਟ ਤੁਸੀਂ ਕਰ ਸਕਦੇ ਹੋ। ਨਸ਼ਿਆਂ ਦੀ ਨਿਰਲਿਪਤਾ 'ਤੇ ਕੀ ਲੱਛਣ ਹੈ? ਮਤਲਬ ਕਿਵੇਂ ਜਿਹੜੇ ਜਦੋਂ ਨਸ਼ੇ ਜਿਹੜੇ ਹੈਗੇ ਆ ਇੱਕਦਮ ਜੇ ਘੱਟ ਕਰ ਦਿੱਤੀ ਜਾਂਦੀ ਹੈ ਤਾਂ ਕੀ ਪ੍ਰਭਾਵ ਪੈਂਦੇ ਹੈ? ਤਾਂ ਇਹ ਤੁਸੀਂ ਬੇਚੈਨੀ, ਪਸੀਨਾ ਆਉਣਾ, ਉਲਟੀ ਆਉਣਾ, ਫਿਰ ਸ਼ਰਾਬ ਦੇ ਕੀ ਹੈ? ਚਿੜਚਿੜਾਪਨ, ਥਕਾਵਟ, ਪਸੀਨਾ। ਨਿਕੋਟੀਨ ਦੇ ਕੀ, ਜੇ ਛੱਡਦੇ ਤਾਂ ਕੀ ਪ੍ਰੋਬਲਮ ਪ੍ਰਭਾਵ ਆ ਸਕਦੇ ਹੈ। ਅਫੀਮ ਤੋਂ ਇਲਾਵਾ ਹੋਰ ਨਸ਼ਿਆਂ ਦੀ ਨਿਰਲੇਪਤਾ ਦੱਸੋ ਕਿ ਅਫੀਮ ਤੋਂ ਇਲਾਵਾ ਕਿਹੜੇ ਕਿਹੜੇ ਨਸ਼ੇ, ਮਾਰੀਜੁਆਨਾ, ਮੈਥਾਐਮਫੇਟਾਮਾਈਨ, ਨਿਕੋਟੀਨ, ਇਹ ਸਾਰੇ ਜਿਹੜੇ ਹੈਗੇ ਆ ਤੁਸੀਂ ਕਰ ਸਕਦੇ ਹੋ। ਕੀ ਨਸ਼ੇ ਦੀ ਆਦਤ ਕੋਈ ਬਿਮਾਰੀ ਹੈ? ਬਿਲਕੁਲ ਇੱਕ ਬਿਮਾਰੀ ਹੈ, ਤਾਂ ਕਿਸ ਤਰੀਕੇ ਨਾਲ ਲੱਗਦੀ ਹੈ, ਇਹ ਤੁਸੀਂ ਕਰਨਾ ਹੈ। ਫਿਰ ਸਰੀਰਕ ਨਿਰਭਰਤਾ ਕਿਵੇਂ ਹੈ, ਫਿਜ਼ੀਕਲ ਡਿਪੈਂਡੈਂਸ ਤੇ ਮਾਨਸਿਕ ਡਿਪੈਂਡੈਂਸ ਕਿਵੇਂ ਹੈ। ਸਰੀਰਕ ਨਿਰਭਰਤਾ, ਜੇ ਉਹ ਛੱਡਦਾ ਕੋਈ ਤਾਂ ਕੀ ਕੀ ਪ੍ਰੋਬਲਮ ਆ ਸਕਦੀ ਹੈ, ਜੇ ਮਾਨਸਿਕ ਤੌਰ 'ਤੇ ਕੀ ਕੀ ਸਮੱਸਿਆਵਾਂ ਆ ਸਕਦੀਆਂ। ਠੀਕ ਹੈ। ਕੀ ਨਸ਼ੇ ਦੀ ਆਦਤ ਨਸਲਾਂ ਵਿੱਚ ਅੱਗੇ ਵੱਧਦੀ ਹੈ? ਵੀ ਕੀ ਨਸ਼ਾ ਅੱਗੇ ਚੱਲਦਾ ਹੈ? ਨਸ਼ੇ ਦੀ ਆਦਤ ਨਸਲਾਂ ਵਿੱਚ ਅੱਗੇ ਚੱਲਦੀ ਹੈ, ਕਿਉਂਕਿ ਜੇ ਕੋਈ ਘਰ 'ਚ ਇੱਕ ਜਣਾ ਨਸ਼ਾ ਕਰ ਰਿਹਾ ਤਾਂ ਦੂਸਰੇ ਨੂੰ ਵੀ ਉਹਦੀ ਲਤ ਲੱਗ ਸਕਦੀ ਹੈ ਦੇਖ ਦੇਖ ਕੇ, ਅਤੇ ਜੀਨਸ ਤੋਂ ਵੀ ਅੱਗੇ ਇਹ ਵੱਧ ਸਕਦੀ ਹੈ। ਅੱਗੇ, ਨਸ਼ੇ ਨੂੰ ਛੱਡਣਾ ਬਹੁਤ ਔਖਾ ਹੈ ਜਾਂ ਮੁਸ਼ਕਿਲ ਕਿਉਂ ਹੈ? ਕਿਉਂ ਹੈ? ਕਿਉਂਕਿ ਕੋਈ ਲਤ ਲੱਗ ਜਾਵੇ ਤਾਂ ਉਹ ਇਸ ਇਨਸਾਨ ਨੂੰ ਐਡਿਕਟ ਹੋ ਜਾਂਦਾ ਤਾਂ ਉਹਨੂੰ ਇਸ ਦੁਨੀਆ ਦੀ ਸਮਝ ਹੀ ਨਹੀਂ ਆਉਂਦੀ। ਉਹਨੂੰ ਲੱਗਦਾ ਕਿ ਮੈਂ ਆਪਣੇ ਹੀ ਸੰਸਾਰ ਦੇ ਵਿੱਚ ਹਾਂ। ਪਰ ਜਦੋਂ ਉਹ ਨਸ਼ੇ ਛੱਡਣ ਲੱਗ ਜਾਂਦਾ ਤਾਂ ਬਹੁਤ ਜ਼ਿਆਦਾ ਇੰਬੈਲੈਂਸ ਹੋ ਜਾਂਦਾ ਹੈ, ਵੋਮਟਿੰਗਸ ਆਉਣੀਆਂ, ਘਬਰਾਹਟ ਹੋਣੀ, ਚਿੜਚਿੜਾਪਨ ਆਉਣਾ ਉਹਨੂੰ ਲੱਗ ਜਾਂਦਾ ਤਾਂ ਉਹ ਨਸ਼ੇ ਨਹੀਂ ਛੱਡ ਸਕਦਾ। 2 ਨੰਬਰ ਲਈ ਟੂ the point ਲਿਖਣੇ ਆਉਣਾ ਹੈ। ਟ੍ਰਿਗਰਸ ਕੀ ਹੁੰਦੇ ਹੈ? ਟ੍ਰਿਗਰ ਤੋਂ ਕੀ ਭਾਵ ਹੈ? ਜਿਹੜੀ ਜਿਹੜੀ ਜਿਸ ਦੀ ਟ੍ਰਿਗਰਸ ਹੁੰਦੀ ਹੈ, ਜਿਸ ਦੀ ਦਿਮਾਗ ਨੂੰ ਬੜੀ ਤਲਬ ਜਿਹੀ ਉੱਠਦੀ ਹੈ, ਠੀਕ ਹੈ। ਕਿਸੇ ਨੂੰ ਵਸਤੂ ਨੂੰ ਸੁੰਘ ਕੇ, ਗੰਧ ਮਤਲਬ ਸਮੈਲ ਕਰਕੇ, ਇਨਹੈਲੈਂਟਸ ਜਾਂ ਇੰਜੈਕਸ਼ਨ ਲੈ ਕੇ ਜਿਹੜੇ ਹੈ ਨਸ਼ੇ ਕੀਤੇ ਜਾ ਸਕਦੇ ਹੈ। ਕੀ ਸਲਾਹ ਮਸ਼ਵਰਾ ਲੋਕਾਂ ਦੀ ਨਸ਼ੇ ਦੀ ਆਦਤ ਨੂੰ ਬਚਾ ਸਕਦਾ ਹੈ? ਯੈਸ। ਕਾਉਂਸਲਿੰਗ, ਸਲਾਹ ਮਸ਼ਵਰਾ ਮਤਲਬ ਕਾਉਂਸਲਿੰਗ ਕਰਕੇ ਜੋ ਹੈ, ਕਾਉਂਸਲਿੰਗ ਪਲੱਸ ਮੈਡੀਕੇਸ਼ਨ ਨਾਲ ਜੋ ਹੈ ਨਸ਼ੇ ਨੂੰ ਛੁਡਾਇਆ ਜਾ ਸਕਦਾ ਹੈ। ਨੈਕਸਟ ਹੈ ਬੱਚੇ, ਨਸ਼ੇ ਦੇ ਵੱਲ ਮੁੜ ਵਾਪਸੀ, ਰਿਲੈਪਸ ਤੋਂ ਕੀ ਭਾਵ ਹੈ? ਜੇ ਕੋਈ ਇੱਕ ਵਾਰੀ ਪਰਸਨ ਕੋਈ ਛੱਡ ਦਿੰਦਾ, ਦੁਬਾਰਾ ਨਸ਼ੇ ਤੋਂ ਕੀ ਭਾਵ ਹੈ? Then ਨਸ਼ੇ ਦੀ ਸਮੱਸਿਆ ਤੇ ਹਿਸਟਰੀ ਬਾਰੇ, ਪਹਿਲਾਂ ਇਹ ਕਿੱਥੋਂ ਸ਼ੁਰੂ ਹੋਈ, ਕਿਵੇਂ ਸ਼ੁਰੂ ਹੋਈ, ਇਹਦੀ ਹਿਸਟਰੀ ਬਾਰੇ ਜੋ ਦੋ ਤਿੰਨ ਲਾਈਨਾਂ ਤੁਸੀਂ ਧਿਆਨ ਨਾਲ ਜਿਹੜੀ ਹੈਗੀ ਆ, ਕਦੋਂ ਤੋਂ ਸ਼ੁਰੂ ਹੋਈ, ਕਿੱਥੇ ਕਿੱਥੇ ਉਗਾਇਆ ਜਾਂਦਾ ਹੈ, ਤਾਂ ਕਿਵੇਂ ਕਿਵੇਂ ਨਸ਼ਾ ਜਿਹੜਾ ਹੈਗਾ ਅਲੱਗ-ਅਲੱਗ ਹਿੰਦੂ ਇਤਿਹਾਸ ਦੇ ਵਿੱਚ ਸੋਮਰਸ ਦੇਵਤਿਆਂ ਦੇ ਪੀਣ ਯੁੱਗ ਵਿੱਚ ਹਿੰਦੂ ਧਰਮ ਨਾਲ ਸੰਬੰਧਿਤ ਕਈ ਧਾਰਮਿਕ ਪੁਸਤਕਾਂ ਦੇ ਵਿੱਚ ਵੀ ਇਹ ਲਿਖਿਆ ਜਾਂਦਾ ਹੈ। ਠੀਕ ਹੈ। ਉਸ ਤੋਂ ਬਾਅਦ ਹੈ ਬੱਚੇ, ਵੱਡੇ ਪ੍ਰਸ਼ਨ ਵਾਲੇ ਉੱਤਰ ਜੋ ਕਿਸ ਤਰੀਕੇ ਨਾਲ ਬਣ ਕੇ ਆ ਸਕਦੇ ਹੈ। ਛੋਟੇ ਪ੍ਰਸ਼ਨ ਵਾਲੇ ਜਿਵੇਂ ਹੈ, ਹੋਰ ਐਗਜ਼ਾਮਪਲ, ਨਸ਼ੇ ਦਾ ਵਰਗੀਕਰਨ ਉਦਾਹਰਣ ਸਹਿਤ ਲਿਖੋ। ਨਸ਼ੇ ਦੇ ਟਾਈਪਸ, ਉਤੇਜਕ ਮਤਲਬ ਜਿਹੜੇ ਬਹੁਤ ਜ਼ਿਆਦਾ ਸਟਿਮੂਲੈਂਟ ਹੈ, ਉਹਦੀਆਂ ਉਦਾਹਰਨਾਂ, ਅਵਸਾਦਕ ਪਦਾਰਥ ਕਿਹੜੇ ਕਿਹੜੇ? ਅਲਕੋਹਲ, ਬਾਰਬਿਚੁਰੇਟ, ਡਾਇਆਜ਼ੇਪਾਮ, ਸੈਕੋਨਲ, ਠੀਕ ਹੈ। ਇਹ ਸਾਰੇ ਤੁਸੀਂ ਐਗਜ਼ਾਮਪਲਸ ਇਸ ਤਰੀਕੇ ਨਾਲ ਫਲੋ ਚਾਰਟ ਬਣਾ ਕੇ ਆਓਗੇ, ਆਈ ਪ੍ਰੋਮਿਸ you ਬਹੁਤ ਅੱਛੇ ਮਾਰਕਸ ਆਉਣਗੇ। ਇਸੇ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ। ਉਤੇਜਕ ਪਦਾਰਥ ਕੀ ਹਨ, ਉਹਨਾਂ ਦਾ ਮੀਨਿੰਗ, ਉਹਨਾਂ ਦੀਆਂ ਐਗਜ਼ਾਮਪਲਸ। ਉਤੇਜਕ ਮਤਲਬ ਸਟਿਮੂਲੈਂਟਸ, ਉਤੇਜਕ ਦਾ ਮਤਲਬ ਹੈ ਸਟਿਮੂਲੈਂਟਸ। ਉਹ ਤੋਂ ਬਾਅਦ ਉਤੇਜਕ ਪਦਾਰਥਾਂ ਦੀਆਂ ਕਿਸਮਾਂ, ਟਾਈਪਸ ਆਫ ਸਟਿਮੂਲੈਂਟਸ ਕਿਹੜੇ ਕਿਹੜੇ ਹੈ, ਜਿਸ ਦੇ ਵਿੱਚ ਕੋਕੀਨ ਆ ਗਿਆ, ਠੀਕ ਹੈ, ਅਲੱਗ-ਅਲੱਗ ਟਾਈਪਸ। ਇਹ ਸਾਰੀਆਂ ਬੱਚੇ ਅਸੀਂ ਕਰ ਚੁੱਕੇ ਹਾਂ, ਮੈਂ ਲੌਂਗ 'ਚ ਕਰਵਾ ਚੁੱਕੀ ਹਾਂ, ਸ਼ੋਰਟ 'ਚ ਕਨਵਰਟ ਕਰਨਾ ਹੈ। ਕੋਕੀਨ ਤੇ ਨੋਟ ਲਿਖੋ, ਐਮਫੈਟਾਮਾਈਨ ਤੇ ਨੋਟ ਲਿਖੋ। We have already done in the short long.
ਕੋਕਿਨ ਦੇ ਲਘੂ, ਮਤਲਬ ਲਘੂ ਮੀਨਸ ਲੌਂਗ ਟਰਮ ਇਫੈਕਟ ਕਿਹੜੇ ਹੈ ਤੇ ਸ਼ਾਰਟ ਟਰਮ ਇਫੈਕਟ ਕਿਹੜੇ ਹੈ, ਇਹ ਅਲੱਗ-ਅਲੱਗ ਆ ਸਕਦੇ ਹੈ, ਠੀਕ ਹੈ। ਮਤਲਬ ਲੌਂਗ ਚੋਂ ਹੀ ਸ਼ਾਰਟ ਨਿਕਲਣੇ ਹੁੰਦੇ ਬੇਟਾ। ਦੀਰਘ ਲੌਂਗ ਟਰਮ ਇਫੈਕਟ ਕਿਹੜੇ ਹੈ ਨਿਕੋਟੀਨ ਦੇ, ਸ਼ਾਰਟ ਟਰਮ ਇਫੈਕਟ। ਅਵਸਾਦਕ ਨਸ਼ਾ ਕੀ ਹੈ? ਠੀਕ ਹੈ, ਅਵਸਾਦਕ ਦੇ ਜਿਹੜੇ ਇਫੈਕਟ ਦੱਸੋ। ਫਿਰ ਸ਼ਰਾਬ ਜਾਂ ਅਲਕੋਹਲ ਦੇ long term effect, short term effect, ਠੀਕ ਹੈ। ਥਥਲਾਣਾ, ਠੀਕ ਹੈ, then ਸਾਫ਼ ਦਿਖਾਈ ਨਾ ਦੇਣਾ, ਸਰੀਰਕ ਤਾਲਮੇਲ ਨਾ ਹੋਣਾ, ਇਹ ਸਾਰਾ ਜਿਹੜਾ ਹੈਗਾ ਤੁਸੀਂ ਕਰ ਸਕਦੇ ਹੋ। ਨੈਕਸਟ, ਬਾਰਬੀਚੁਰੇਟ ਦੇ ਨੋਟ ਲਿਖੋ। ਬਹੁਤ ਫੁੱਲ ਫਲੈਜ ਮੈਂ ਇੱਕ ਪ੍ਰੋਪਰ ਵੀਡੀਓ ਪਾਈ ਹੋਈ ਹੈ। ਬਾਰਬੀਚੁਰੇਟ ਦੀ ਸੂਚੀ ਤੇ ਵੀ ਇੱਕ ਪ੍ਰੋਪਰ ਵੀਡੀਓ ਪਾਈ ਹੋਈ ਹੈ। ਨਾਰਕੋਟਿਨ ਕੀ ਹੈ, ਅਫੀਮ ਦੀ ਲਤ ਕਿਵੇਂ ਲੱਗਦੀ ਹੈ, ਠੀਕ ਹੈ। ਇਸ ਤਰੀਕੇ ਨਾਲ ਇਹ ਬਣ ਕੇ ਆ ਸਕਦੇ ਹੈ। ਅਫੀਮ ਦੇ ਬਣੇ ਪਦਾਰਥਾਂ ਦੀ ਸੂਚੀ ਬਣਾਓ, ਠੀਕ ਹੈ। ਕਿਹੜੇ ਕਿਹੜੇ ਅਫੀਮ ਤੋਂ ਪਦਾਰਥ ਬਣਦੇ ਹੈ? ਹੈਰੋਇਨ, ਆਕਸੀਕੋਡੋਨ, then ਮਾਰਫੀਨ, ਇਹ ਸਾਰੇ ਬਣਦੇ ਹੈ। Then ਉਸ ਤੋਂ ਬਾਅਦ ਅਫੀਮੀ ਪਦਾਰਥਾਂ ਪ੍ਰਤੀ ਲਤ ਲੱਗਣ ਦਾ ਕੀ ਮਤਲਬ ਹੈ? ਜਿਵੇਂ ਮਨੋਦਸ਼ਾ ਵਿੱਚ ਉਤਾਰ ਚੜ੍ਹਾਅ ਆਉਣਾ, ਚਿੜਚਿੜਾਪਨ ਆਉਣਾ, ਘਬਰਾਹਟ ਹੋਣੀ, ਠੀਕ ਹੈ। ਭਰਮ ਪੈਦਾ ਕਰਨ ਵਾਲੇ ਹਿਲੂਸੀਨੋਜੀਨਸ ਕੀ ਹੈ? ਹਿਲੂਸੀਨੋਜੀਨਸ ਕੀ ਹੈ? ਵੈਰੀ ਇੰਪੋਰਟੈਂਟ। ਮਤਲਬ ਭਰਮ ਪੈਦਾ ਕਰਨ ਵਾਲੇ ਕਿਹੜੇ ਆ, ਉਹਨਾਂ ਦੀ ਐਗਜ਼ਾਮਪਲਸ। ਭੰਗ ਕੀ ਹੈ, ਤਾਂ ਉਹਨਾਂ ਦੀ ਐਗਜ਼ਾਮਪਲਸ। ਇਨਹੇਲੈਂਟਸ ਕਿਹੜੇ ਆ, ਸੁੰਘਣ ਵਾਲੇ ਜਿਹੜੇ ਬਹੁਤ ਜ਼ਿਆਦਾ ਕਰਵਾਏ ਆ। ਸਟੀਰੋਇਡਸ ਕੀ ਹੈ, ਉਹਨਾਂ ਦੀ ਐਗਜ਼ਾਮਪਲਸ। ਇਹ ਸ਼ੋਰਟ ਨੋਟ ਇੱਦਾਂ ਬਣ ਕੇ ਆ ਸਕਦੇ ਬੱਚੇ। LSD ਕੀ ਹੈ? Then ਉਸ ਤੋਂ ਬਾਅਦ ਹੈ LSD ਦੇ ਲਘੂ, ਮਤਲਬ long term effect, short term effect, ਉਹਨਾਂ ਦੀ ਐਗਜ਼ਾਮਪਲਸ, ਸਮੱਸਿਆ ਕਿਹੜੀਆਂ ਕਿਹੜੀਆਂ ਆ ਸਕਦੀਆਂ। Then ਹੈ ਨਸ਼ੇ ਕਰਨ ਦੇ HIV ਦਾ ਕੀ ਸੰਬੰਧ ਹੈ? ਬਿਲਕੁਲ ਸੰਬੰਧ ਹੈ। ਜਿਹੜੇ ਇੰਜੈਕਟ ਹੁੰਦੇ ਆ ਨਸ਼ੇ, ਠੀਕ ਹੈ, ਤਾਂ ਇੰਜੈਕਸ਼ਨ ਬਿਨਾਂ ਜੋ ਸਰਿੰਜ ਚੇਂਜ ਕਰਦੇ ਹੀ ਲੈ ਲੈਂਦੇ ਆ, ਤਾਂ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੋ ਸਕਦੀ ਹੈ, ਠੀਕ ਹੈ। ਡਾਇਰੈਕਟ ਸੰਬੰਧ ਹੈ ਇਹਦਾ। ਤੇ ਨਸ਼ਿਆਂ ਦੀ ਨਿਰਲਿਪਤਤਾ, ਮਤਲਬ ਜਦੋਂ ਛੱਡਦੇ ਆ ਤਾਂ ਕੀ ਕੀ ਪ੍ਰੋਬਲਮਸ ਆ ਸਕਦੀਆਂ। ਨੈਕਸਟ ਹੈ ਬੱਚੇ, ਅਫੀਮੀ ਪਦਾਰਥਾਂ ਦੀ ਨਿਰਲਿਪਤਤਾ ਲੱਛਣ ਦੱਸੋ। ਜਦੋਂ ਛੱਡ ਦਿੱਤੇ ਜਾਂਦੇ ਤਾਂ ਕੀ ਦਿੱਕਤ ਆਉਂਦੀ ਹੈ? ਅਫੀਮੀ ਪਦਾਰਥ ਦਿਮਾਗੀ ਸਟੈਮ ਸੈੱਲਾਂ ਨੂੰ ਪ੍ਰਭਾਵਿਤ ਕਰਦੇ ਹਨ, ਜਿਸ ਦਾ ਜਿਹੜਾ ਸਾਹ ਦਾ ਹੌਲੀ ਹੋਣਾ, ਦਿਲ ਦੀ ਧੜਕਣ ਦਾ ਘਟਣਾ, ਉਸ ਤੋਂ ਬਾਅਦ ਪੱਠਿਆਂ ਦੇ ਵਿੱਚ ਦਰਦ, ਬੇਆਰਾਮੀ ਆਉਣਾ, ਬੇਚੈਨੀ ਹੋਣਾ, ਅੱਖਾਂ ਤੋਂ ਪਾਣੀ ਆਉਣਾ, ਨੱਕ ਵਗਣਾ, ਇਹ ਸਾਰੇ ਜਿਹੜੇ ਹੈਗੇ ਆ ਆ ਸਕਦੇ ਹੈ, ਠੀਕ ਹੈ। ਨਸ਼ਿਆਂ ਦੀ ਨਿਰਲਿਪਤਤਾ ਦੇ ਲੱਛਣ ਅਤੇ ਸ਼ਾਇਦ ਨਸ਼ਾਖੋਰੀ ਦਾ ਸਭ ਤੋਂ ਵੱਡਾ ਜਿਹੜਾ ਹੈਗਾ ਸਾਰ ਹੈ ਵੀ ਕੀ ਚੀਜ਼ ਹੈ ਇਹ। ਨਸ਼ੇ ਦੀ ਨਿਰਲਿਪਤਤਾ ਦੇ ਲੱਛਣ ਸ਼ਾਇਦ ਨਸ਼ਾਖੋਰੀ ਦਾ ਸਭ ਤੋਂ ਵੱਡਾ ਜਿਹੜਾ ਹੈਗਾ ਸਾਰ ਹੈ। ਮਤਲਬ ਨਸ਼ੇ ਦਾ ਆਦੀ ਹੋਣਾ ਇੱਕ ਬਹੁਤ ਵੱਡੀ ਗੱਲ ਹੈ, ਪਰ ਉਸ ਨੂੰ ਛੱਡਣਾ ਉਦੋਂ ਵੱਡੀ ਗੱਲ ਹੈ ਤੇ ਕੀ ਕੀ ਉਹਦੇ 'ਚ ਇਫੈਕਟ ਆ ਸਕਦੇ ਹੈ। ਉਸ ਤੋਂ ਬਾਅਦ ਇਹ ਬੱਚੇ ਕਿਹੜਾ ਸ਼ੋਰਟ ਨੋਟ ਬਣ ਸਕਦਾ ਹੈ? ਨਸ਼ੇ ਦੀ ਲਤ ਵਿੱਚ ਫਸਣ ਵਾਲੇ ਮੁੱਖ ਲੋਕ ਕਿਹੜੇ ਕਿਹੜੇ ਹਨ? ਬੱਚੇ, ਛੋਟੀ ਅਵਸਥਾ ਜਿਹਨਾਂ ਨੂੰ ਨੌਲੇਜ ਨਹੀਂ ਹੁੰਦੀ, ਇਸ ਲਈ ਅਵੇਅਰਨੈਸ ਦਾ ਹੋਣਾ ਜ਼ਰੂਰੀ ਹੈ। ਵੱਡੀ ਉਮਰ ਦੇ ਵਿਅਕਤੀ ਜਾਂ ਜਿਹੜੇ ਕੈਦੀ ਹੈ ਉਹ। ਫਿਰ ਸਿੰਪਟਮ ਕਿਹੜੇ ਕਿਹੜੇ ਹੈ ਨਸ਼ੇ ਲੈਣ ਵਾਲੇ? ਕਿਸ਼ੋਰਾਂ ਦੀ ਨਸ਼ਾਖੋਰੀ ਦੇ ਚਾਰ ਚਿੰਨ੍ਹ ਦੱਸੋ ਕਿਹੜੇ ਕਿਹੜੇ ਹੈ। ਕਿਸ਼ੋਰ ਅਵਸਥਾ ਵਿੱਚ ਸਿਹਤ ਖਰਾਬ ਹੋਣਾ, ਦਿਖਣਾ ਨਾ, ਘੱਟ ਊਰਜਾ, ਪੜ੍ਹਾਈ ਵਿੱਚ ਭਾਰੀ ਗਿਰਾਵਟ ਆਉਣਾ, ਸ਼ੱਕੀ ਵਿਵਹਾਰ। ਇਹ ਸਭ ਅਸੀਂ ਕੀਤੇ ਹੋਏ ਆ ਬੇਟੇ। ਸਿਰਫ ਮੈਂ ਇਹ ਦੱਸ ਰਹੀ ਹਾਂ ਵੀ ਸ਼ੋਰਟ ਨੋਟ ਕਿਵੇਂ ਬਣ ਕੇ ਆ ਸਕਦੇ ਹੈ।
ਜੇ ਕਿਸ਼ੋਰ ਨਿਯਮਿਤ ਰੂਪ ਵਿੱਚ ਨਸ਼ਾ ਕਰਦੇ ਹਨ ਤਾਂ ਉਹਨਾਂ ਦੀ ਦਿਖਾਵਟ ਵਿੱਚ ਕੀ ਅੰਤਰ ਆਉਂਦਾ ਹੈ? ਠੀਕ ਹੈ, ਮਤਲਬ ਉਹਨਾਂ ਨੂੰ ਨੀਂਦ ਨਹੀਂ ਆਉਂਦੀ, ਟੁੱਟ ਭੱਜ ਨਜ਼ਰ ਆਉਂਦੀ ਹੈ, ਬਹੁਤ ਜ਼ਿਆਦਾ ਧੁੰਦਲਾ ਦਿਖਦਾ ਹੈ। ਕੀ ਹੋਵੇਗਾ ਜੇ ਇੱਕ ਨਿਯਮਿਤ ਨਸ਼ਾਖੋਰ ਕਿਸ਼ੋਰ ਨੂੰ ਸਹਾਇਤਾ ਨਾ ਮਿਲੇ? ਜੇ ਨਾ ਮਿਲੇ ਤਾਂ ਉਹ ਆਦੀ ਹੋ ਜਾਏਗਾ, ਤਾਂ ਉਹਦੀ ਲਾਈਫ ਜਿਹੜੀ ਹੈ ਪੂਰੀ ਹੀ ਸਪੋਇਲ ਹੋ ਸਕਦੀ ਹੈ। ਨਸ਼ਾਖੋਰੀ ਦੇ ਸਿੱਖਿਆ ਦੇ ਖੇਤਰ ਵਿੱਚ ਪ੍ਰਦਰਸ਼ਨ ਨਾਲ ਕੀ ਸੰਬੰਧ ਹੈ? ਬਿਲਕੁਲ ਪਰ ਸੰਬੰਧ ਹੈ। ਜੇ ਅਵੇਅਰਨੈਸ ਹੋਏਗੀ, ਜੇ ਪਤਾ ਹੈ, ਠੀਕ ਹੈ, ਬੱਚੇ ਨੂੰ ਪਤਾ ਹੈ ਕਿ ਇਹ ਨਸ਼ੇ ਦੇ ਮੈਨੂੰ ਕੀ ਕੀ ਪ੍ਰਭਾਵਿਤ ਕਰ ਸਕਦੇ ਆ, ਤਾਂ ਬੱਚਾ ਨਸ਼ੇ ਕਰਨ ਤੋਂ ਰੁਕ ਸਕਦਾ ਹੈ। ਫਿਰ ਮਨੋਵਿਗਿਆਨ ਕੀ ਹੈ, ਮਤਲਬ ਸਾਈਕੋਲੋਜੀ ਕੀ ਹੈ, ਸਾਈਕੋਲੋਜੀ ਤੇ ਨਸ਼ੇ ਜਿਹੜੇ ਹੈਗੇ ਹੈ ਕਿਵੇਂ ਅਫੈਕਟ ਹੁੰਦੇ ਹੈ? ਸਾਈਕੋਲੋਜੀ ਬਿਲਕੁਲ ਡਾਇਰੈਕਟਲੀ ਅਫੈਕਟਡ ਹੈ। ਜੇ ਕਿਸੇ ਦੇ ਮਨ ਦੀ ਸਥਿਤੀ ਹੀ ਖਰਾਬ ਹੈ ਕਿਸੇ ਵੀ ਕਾਰਨ ਕਰਕੇ, ਚਾਹੇ ਘਰ ਦੇ ਕਰਕੇ, ਚਾਹੇ ਸਮਾਜ ਕਰਕੇ, ਚਾਹੇ ਫਰੈਂਡਸ ਕਰਕੇ, ਚਾਹੇ ਬ੍ਰੋਕਨ ਹੋਮਸ ਕਰਕੇ, ਚਾਹੇ ਮਾੜੇ ਰਿਜ਼ਲਟਸ ਕਰਕੇ, ਤਾਂ ਉਹ ਕਦੀ ਵੀ ਅੱਗੇ ਵਧ ਹੀ ਨਹੀਂ ਸਕਦਾ ਅਤੇ ਨਸ਼ਿਆਂ ਵੱਲ ਹੀ ਵਧੇਗਾ ਅਤੇ ਅਡੈਪਟਿਵ ਹੋ ਜਾਏਗਾ। ਨਸ਼ਾਖੋਰੀ ਲਈ ਵਰਤੇ ਜਾਣ ਵਾਲੇ ਪਦਾਰਥਾਂ ਦਾ ਅਸਰ ਕਿਸੇ ਨਸ਼ੇੜੀ ਦੇ ਦਿਮਾਗ 'ਤੇ ਕਿਵੇਂ ਜਿਹੜਾ ਹੈਗਾ, ਕਿਸੇ ਗੈਰ ਨਸ਼ੇੜੀ ਦੇ ਦਿਮਾਗ 'ਤੇ ਹੋਏ ਅਸਰ ਨਾਲੋਂ ਕਿਵੇਂ ਵੱਖ ਹੁੰਦਾ? ਮਤਲਬ ਉਹ ਦਿਮਾਗ ਕਿਵੇਂ ਵੱਖ ਹੈ? ਤਾਂ ਉਹਦਾ ਦਿਮਾਗ ਹਮੇਸ਼ਾ ਘੁੰਮਦਾ ਹੀ ਰਹੇਗਾ, ਉਹਨੂੰ ਲੱਗੇਗਾ ਕਿਸੇ ਵੀ ਵੱਖਰੀ ਹੀ ਦੁਨੀਆ 'ਚ ਹੈ। ਉਹਨੂੰ ਗਲਤ ਕਰਕੇ ਵੀ ਅਹਿਸਾਸ ਨਹੀਂ ਹੋਏਗਾ ਕਿ ਮੈਂ ਕੁਛ ਗਲਤ ਕੀਤਾ ਹੈ। ਨਸ਼ੇੜੀ ਸਦਾ ਹੀ ਕਿਸੇ ਸਮੱਸਿਆ 'ਤੇ ਹੋਣ ਤੋਂ ਇਨਕਾਰੀ ਹੁੰਦਾ ਹੈ, ਮਤਲਬ ਕਿਉਂਕਿ ਉਹਨੂੰ ਪਤਾ ਹੀ ਨਹੀਂ ਹੁੰਦਾ ਕਿ ਮੇਰੇ ਨਾਲ ਕੀ ਹੋ ਰਿਹਾ ਹੈ। ਉਹ ਨਸ਼ੀਲੇ ਪਦਾਰਥ ਦੀ ਵਰਤੋਂ ਕਰਕੇ ਨਸ਼ੇੜੀ ਵਿਅਕਤੀ ਨੂੰ ਵਧੀਆ ਮਹਿਸੂਸ ਹੁੰਦਾ ਰਹਿੰਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਮੈਂ ਕੀ ਗਲਤ ਕਰਤਾ। ਪਰ ਲੰਬੇ ਸਮੇਂ ਬਾਅਦ ਨਸ਼ਾਖੋਰ ਵਿਅਕਤੀ ਨੂੰ ਹੋਰ ਲੋਕਾਂ ਅਤੇ ਗਤੀਵਿਧੀਆਂ ਨੂੰ ਵੱਖਰਾ ਕਰਵਾ ਦਿੰਦਾ ਹੈ। ਇਹ ਵਿਅਕਤੀ ਲਈ ਬਹੁਤ ਮਾਇਨੇ ਰੱਖਦਾ ਹੈ। ਹੌਲੀ ਹੌਲੀ ਲੋਕ ਉਸ ਨਸ਼ਾਖੋਰ ਨੂੰ ਛੱਡਣਾ ਸ਼ੁਰੂ ਕਰ ਦਿੰਦੇ ਹੈ। ਫਿਰ ਨਸ਼ਾ ਕਰਕੇ ਕਿਹੋ ਜਿਹਾ ਮਹਿਸੂਸ ਹੁੰਦਾ ਹੈ? ਕਿਹੋ ਜਿਹਾ ਮਹਿਸੂਸ ਹੁੰਦਾ ਹੈ ਕਿ ਜਿਵੇਂ ਕਿ ਦਿਮਾਗ ਪੂਰਾ ਆਨੰਦਮਈ ਹੋ ਜਾਂਦਾ ਹੈ, ਜਿਵੇਂ ਕਿ ਡੋਪਾਮਾਈਨ ਅਤੇ ਗਾਬਾ ਰਾਹੀਂ ਉਤੇਜਿਤ ਕਰਦਾ ਹੈ। ਮਾਇੰਡ ਦੇ ਵਿੱਚ ਪਤਾ ਹੀ ਨਹੀਂ ਲੱਗਦਾ ਕਿ ਕਿੱਥੇ ਹੈ। ਨਸ਼ਾਖੋਰੀ ਲਈ ਵਰਤੇ ਜਾਂਦੇ ਪਦਾਰਥ ਤੁਹਾਨੂੰ ਸਿਰਫ ਵਧੀਆ ਹੀ ਨਹੀਂ, ਸਗੋਂ ਬਹੁਤ ਵਧੀਆ ਮਹਿਸੂਸ ਕਰਵਾਉਂਦੇ ਹੈ, ਜਿਹਦੇ ਨਾਲ ਤੁਸੀਂ ਦੁਨੀਆ ਤੋਂ ਬਿਲਕੁਲ ਵੱਖਰੇ ਹੀ ਮਹਿਸੂਸ ਕਰਦੇ ਹੋ। ਪਰ ਇਸਦੇ ਨੁਕਸਾਨ ਇੰਨੇ ਕੁ ਹੈ ਕਿ ਜਿਹੜੇ ਗਿਣੇ ਹੀ ਨਹੀਂ ਜਾ ਸਕਦੇ, ਕਿ ਮਤਲਬ ਜ਼ਿੰਦਗੀ ਖਤਮ ਹੀ ਹੋ ਜਾਂਦੀ ਹੈ, ਡੈਥ ਤੱਕ ਹੋ ਸਕਦੀ ਹੈ। ਇਸ ਲਈ ਅਵੇਅਰ ਹੋਣਾ ਜ਼ਰੂਰੀ ਹੈ ਕਿ ਨਸ਼ਾ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਨਸ਼ਾਖੋਰੀ ਦੇ ਲੱਛਣ ਇੰਪੋਰਟੈਂਟ, ਵੈਰੀ ਵੈਰੀ ਇੰਪੋਰਟੈਂਟ, ਬਹੁਤ ਧਿਆਨ ਨਾਲ ਰੀਡਿੰਗ ਕਰਨੀ ਹੈ ਬੱਚੇ, ਕਰ ਚੁੱਕੇ ਆਲਰੇਡੀ ਅਸੀਂ। Then next ਹੈ ਕਾਲਜ ਦੇ ਵਿਦਿਆਰਥੀਆਂ ਵਿੱਚ ਨੁਸਖੇ ਦੀਆਂ ਦਵਾਈਆਂ ਕਿਹੜੀਆਂ ਕਿਹੜੀਆਂ ਪ੍ਰਿਸਕ੍ਰਾਈਬ ਜਿਹੜੀਆਂ ਕਰਨੀਆਂ ਚਾਹੀਦੀਆਂ। ਕਾਲਜ ਦੇ ਨੁਸਖੇ ਦੀਆਂ ਦਵਾਈਆਂ ਦੀ ਵਰਤੋਂ ਦੀ ਸਮੱਸਿਆ ਵਿੱਚ ਇੱਕ ਬਿਮਾਰੀ ਦੀ ਤਰ੍ਹਾਂ ਫੈਲ ਰਹੀ ਹੈ। ਇਹਨਾਂ ਦਵਾਈਆਂ ਨੂੰ ਪ੍ਰਾਪਤ ਕਰਨਾ ਸੌਖਾ ਹੈ। ਬੇਸ਼ੱਕ ਨੁਸਖਾ ਸਹੀ ਹੈ, ਪਰ ਡਾਕਟਰ ਵੱਲੋਂ ਜਿਹੜੀ ਦਵਾਈ ਲਿਖੀ ਗਈ ਹੈ ਉਹਨੂੰ ਗਲਤ ਯੂਜ਼ ਕੀਤਾ ਜਾਂਦਾ ਹੈ। ਫਿਰ ਕਾਲਜ ਵਿਦਿਆਰਥੀਆਂ ਨੂੰ ਸੌਖਿਆਂ ਉਪਲਬਧ ਹੋਣ ਵਾਲੇ ਕੁਝ ਓਵਰ ਦਾ ਕਾਊਂਟਰ ਨਸ਼ਿਆਂ ਦੀ ਸੂਚੀ, ਜਿਹੜੇ ਆਰਾਮ ਨਾਲ ਮਿਲ ਜਾਂਦੇ ਹੈ, ਜਿਵੇਂ ਖਾਂਸੀ ਦੀ ਦਵਾਈਆਂ ਹੋ ਗਿਆ, ਡੈਕਸਟਰੋ ਮੈਥੋਰਫਾਨ ਹੋ ਗਿਆ, ਦਰਦ ਨਿਵਾਰਕ ਪੇਨ ਕਿਲਰਸ ਹੋ ਗਿਆ, ਇਹ ਸੌਖੇ ਹੀ ਮਿਲ ਜਾਂਦੀਆਂ। ਉਹ ਤੋਂ ਬਾਅਦ ਇਨਹੈਲੈਂਟਸ ਹੈ।
ਨੈਕਸਟ ਹੈ ਬੱਚੇ, ਭਾਰਤ ਵਿੱਚ ਨਸ਼ਿਆਂ ਦੀ ਵਰਤੋਂ ਦਾ ਜਾਂ ਨਸ਼ਾਖੋਰੀ ਦਾ ਇਤਿਹਾਸ ਕੀ ਹੈ? ਹੁਣ ਨਸ਼ਾ, ਹਿੰਦੂ ਇਤਿਹਾਸ ਅਨੁਸਾਰ ਅੰਮ੍ਰਿਤ ਮੰਥਨ ਦੌਰਾਨ ਸਮੁੰਦਰ ਵਿੱਚੋਂ ਮਿਲੇ 14 ਰਤਨਾਂ ਵਿੱਚੋਂ ਇੱਕ ਵਰੁਣੀ ਨਾਮ ਦੀ ਦੇਵੀ ਵੀ ਪੈਦਾ ਹੋਈ ਸੀ, ਜੋ ਕਿ ਮਦਿਰਾ ਦੀ ਦੇਵੀ ਮੰਨੀ ਜਾਂਦੀ ਹੈ। ਇਹ ਮਿਥਿਹਾਸ ਹੈ, ਠੀਕ ਹੈ। ਮਿਥਿਹਾਸ ਮਤਲਬ 5000 BC ਵਿੱਚ ਸੁਮੇਰੀਅਨ ਲੋਕਾਂ ਵੱਲੋਂ ਜੋਏ ਪੌਦੇ ਦੀ ਵਰਤੋਂ ਕੀਤੀ ਗਈ, ਜੋ ਕਿ ਮੰਨਿਆ ਜਾਂਦਾ ਕਿ ਅਫੀਮ ਸੀ। ਮਤਲਬ ਭੰਗ ਦਾ ਨਸ਼ਾ ਵੀ 2000 BC ਤੋਂ ਚੱਲ ਰਿਹਾ ਹੈ। ਸਭ ਤੋਂ ਪੁਰਾਣੇ ਕਾਨੂੰਨੀ ਕੋਕ ਕੋਡ ਹਮੁਰਾਬੀ, ਇਹ ਸਾਰੇ ਚੱਲ ਰਹੇ। ਇਹ ਸਾਰਾ ਹਿਸਟਰੀ ਹੈ, ਤੁਸੀਂ ਇਹਦੇ 'ਚ ਤਿੰਨ ਚਾਰ ਪੁਆਇੰਟਸ ਯਾਦ ਕਰ ਲੈਣੇ ਆ। ਨਸ਼ੇ ਦੀ ਵਰਤੋਂ ਜਾਂ ਨਸ਼ਾਖੋਰੀ ਕੀ ਹੈ? ਜਦੋਂ ਕੋਈ ਆਪਣੇ ਸਰੀਰ ਅੰਦਰ ਲੈਣ ਲੱਗ ਜਾਂਦਾ ਹੈ ਕਿਸੇ ਨਸ਼ੇ ਨੂੰ, ਜਿਹੜੇ ਨੈਗੇਟਿਵ ਨਤੀਜੇ ਆਉਂਦੇ ਹੈ, ਸਮਾਜ ਤੋਂ ਦੂਰ ਹੋ ਜਾਂਦਾ ਹੈ, ਗਲਤ ਆਦਤਾਂ ਵਿੱਚ, ਗਲਤ ਪਾਰਟੀਆਂ ਦੇ ਵਿੱਚ ਪੈ ਜਾਂਦਾ ਹੈ, ਤਾਂ ਉਹ ਨਸ਼ਾਖੋਰੀ ਹੈ। ਗੈਰ ਕਾਨੂੰਨੀ ਨਸ਼ੇ ਕਿਹੜੇ ਕਿਹੜੇ ਹਨ? ਉਸ ਤੋਂ ਬਾਅਦ ਨਸ਼ੀਲੇ ਪਦਾਰਥਾਂ ਦੀ ਦੁਰਵਰਤੋਂ ਲਈ ਕਿਹੜੇ ਕਿਹੜੇ ਐਗਜ਼ਾਮਪਲ ਇਹ ਕਰ ਚੁੱਕੇ ਹਾਂ। ਗੋਲਡਨ ਕ੍ਰਿਸੈਂਟ ਕੀ ਹੈ, ਗੋਲਡਨ ਟਰਾਇੰਗਲ ਕੀ ਹੈ, ਇਹ ਤੁਸੀਂ ਧਿਆਨ ਨਾਲ ਰੀਡਿੰਗ ਕਰ ਸਕਦੇ ਹੋ। ਕੀ ਨਸ਼ਾਖੋਰੀ ਕਾਰਨ ਏਡਸ? ਇਹ ਆਲਰੇਡੀ ਹੋ ਚੁੱਕਿਆ ਹੈ। ਨਸ਼ਾਖੋਰੀ ਪਰਿਵਾਰ, ਸਿੱਖਿਆ ਤੇ ਆਰਥਿਕ ਪੱਧਰ ਤੇ ਕਿਵੇਂ ਅਸਰ ਕਰਦੀ ਹੈ? Very important. ਪਰਿਵਾਰ ਨੂੰ ਕਿਵੇਂ ਕਰਦੀ ਹੈ? ਸਿੱਖਿਆ ਤੋਂ ਤਾਂ ਬਿਲਕੁਲ ਹੀ ਦੂਰ ਹੋ ਜਾਂਦਾ ਹੈ, ਇਕਨੋਮਿਕਲੀ ਤਾਂ ਬਿਲਕੁਲ ਹੀ ਖਤਮ ਹੋ ਜਾਂਦਾ ਹੈ ਉਹ ਬੰਦਾ ਜੋ ਨਸ਼ੇ ਕਰਨ ਲੱਗ ਜਾਂਦਾ ਹੈ। ਨੈਕਸਟ ਹੈ, ਨਸ਼ਿਆਂ ਦੀ ਰੋਕਥਾਮ ਕਿਉਂ ਮਹੱਤਵਪੂਰਨ ਹੈ, ਕਿਉਂ ਜ਼ਰੂਰੀ ਹੈ? ਬਹੁਤ ਮੌਤਾਂ ਹੋ ਰਹੀਆਂ ਨਸ਼ੇ ਕਰਕੇ, ਬਹੁਤ ਮੌਤਾਂ ਹੋ ਰਹੀਆਂ ਨਸ਼ੇ ਕਰਕੇ। ਇੱਕ ਲੋਕ ਨਸ਼ੇ ਦੀ ਵੱਧ ਤੋਂ ਵੱਧ ਮਾਤਰਾ ਲੈਣ ਕਾਰਨ ਦੁਰਘਟਨਾ ਹੋ ਜਾਂਦੀ ਹੈ, ਐਕਸੀਡੈਂਟਸ ਹੋ ਜਾਂਦੇ, ਬਿਮਾਰੀਆਂ ਕਿੰਨੀਆਂ, ਮਿਸ ਹੈਪਨਿੰਗਸ, ਕਿੰਨੇ ਕ੍ਰਾਈਮਸ ਜਿਹੜੇ ਹੈ ਨਸ਼ੇ ਕਰਕੇ ਹੁੰਦੇ ਆ। ਨਸ਼ੇੜੀ ਦੀ ਜ਼ਿੰਦਗੀ ਵਿੱਚ ਕਿਹੜਾ ਸਭ ਤੋਂ ਵੱਧ ਗੰਭੀਰ ਪ੍ਰਭਾਵ ਪੈਂਦਾ ਹੈ? ਕਿ ਉਹ ਜ਼ਿੰਦਗੀ ਤੋਂ ਹੀ ਦੂਰ ਹੋ ਜਾਂਦਾ। ਨਸ਼ੇਖੋਰੀ ਜਿਹੜੀ ਹੈਗੀ, ਉਹਦੀ ਸਿਹਤ 'ਤੇ, ਉਹਦੇ ਦਿਮਾਗ 'ਤੇ, ਉਹਦੇ ਮਨ 'ਤੇ ਅਸਰ ਕਰਦੀ ਹੈ। ਨਸ਼ਿਆਂ ਦੇ ਖਤਰੇ ਤੋਂ ਬਚਣ ਲਈ ਸਭ ਤੋਂ ਵਧੀਆ ਤਰੀਕਾ ਕੀ ਹੈ? ਕਿ ਪਹਿਲੀ ਵਾਰ ਹੀ ਨਾ ਕੀਤਾ ਜਾਵੇ ਸਭ ਤੋਂ ਪਹਿਲਾਂ। ਫਿਰ ਉਸ ਤੋਂ ਬਾਅਦ ਮਾਪਿਓ ਅਤੇ ਬੱਚੇ ਦੇ ਪੇਰੈਂਟਸ ਅਤੇ ਟੀਚਰਸ ਉਹਦਾ ਧਿਆਨ ਰੱਖਣ, ਫਰੈਂਡ ਸਰਕਲ ਚੰਗਾ ਚੁਣਿਆ ਜਾਵੇ। ਉਸ ਤੋਂ ਬਾਅਦ ਕਿਸ਼ੋਰ ਅਵਸਥਾ ਕਿਸ ਤਰ੍ਹਾਂ ਮਦਦ ਕਰਦੀ ਹੈ ਤਾਂ ਕਿ ਉਹ ਨਸ਼ਿਆਂ ਤੋਂ ਮੁਕਤ ਰਹਿਣ? ਨਸ਼ਿਆਂ ਬਾਰੇ ਬੱਚਿਆਂ ਨੂੰ ਨਾਲ ਗੱਲਬਾਤ ਕੀਤੀ ਜਾਵੇ, ਉਹਨਾਂ ਦੇ ਪਰਿਵਾਰ, ਦੋਸਤ, ਰਿਸ਼ਤੇਦਾਰ ਗੱਲ ਕਰਨ, ਉਹਨਾਂ ਦੀ ਜ਼ਿੰਦਗੀ ਦਾ ਜਿਹੜਾ ਇੱਕ ਚੰਗਾ ਹਿੱਸਾ ਜਿਹੜਾ ਹੈਗਾ ਚੰਗੇ ਲੋਕਾਂ ਨਾਲ ਬਿਤਾਉਣ ਦੇ ਵਿੱਚ ਉਹਦੀ ਹੈਲਪ ਕਰਨ। ਨਸ਼ਿਆਂ ਦੇ ਚਾਰ ਮੁੱਖ ਇਫੈਕਟ ਕੀ ਹੈ? ਮਤਲਬ ਨਸ਼ਾਖੋਰੀ ਹੋਰ ਲੋਕਾਂ ਨੂੰ ਵੀ, ਉਹਦੇ ਪਰਿਵਾਰ ਦੇ ਮੈਂਬਰਾਂ ਨੂੰ ਵੀ, ਜਿਵੇਂ ਕਿ ਘਰ ਦੇ ਵਿੱਚ ਬੱਚੇ, ਪਤੀ ਪਤਨੀ ਇਫੈਕਟ ਹੁੰਦੇ ਹੈ, ਉਹਨਾਂ ਦੀ ਸਿਹਤ ਪ੍ਰਭਾਵਿਤ ਹੁੰਦੀ ਹੈ, ਲੜਾਈ ਝਗੜਾ, ਹਿੰਸਾ, ਸਮੱਸਿਆ ਵੱਧਦੀਆਂ, ਇਕਨੋਮਿਕ ਸੰਕਟ ਆ ਜਾਂਦਾ ਹੈ। ਨਸ਼ਾਖੋਰੀ ਕਾਰਨ ਦਿਲ ਦੀਆਂ ਬਿਮਾਰੀਆਂ ਵੀ ਹੁੰਦੀਆਂ। ਨਸ਼ਾ ਮੁਕਤੀ ਕੀ ਹੈ? ਮਤਲਬ ਡਰੱਗ ਤੋਂ ਬਚਾਉਣਾ, ਮਤਲਬ ਉਸਨੂੰ ਡਰੱਗਸ ਤੋਂ ਦੂਰ ਰੱਖਣ ਲਈ। ਫਿਰ ਸ਼ਰਾਬ ਦੇ ਤੋਂ ਰੋਕਥਾਮ ਲਈ ਕੀ ਕਰਨਾ ਚਾਹੀਦਾ ਹੈ?
ਕੁਝ ਮੁੱਖ ਭਾਰਤ ਦੇ ਨਸ਼ੇ ਕਿਹੜੇ ਕਿਹੜੇ ਹਨ? ਠੀਕ ਹੈ, ਇਹ ਮੈਂ ਸਾਰੇ ਆਲਰੇਡੀ ਬੇਟਾ ਕਰਵਾ ਚੁੱਕੀ ਹਾਂ, ਫਿਰ ਵਾਰ-ਵਾਰ ਦੱਸ ਰਹੀ ਹਾਂ ਕਿ ਸ਼ਰਾਬ ਨਸ਼ਾ ਛੁਡਾਉਣਾ ਸੰਭਵ ਹੈ, ਬਿਲਕੁਲ ਸੰਭਵ ਹੈ। ਠੀਕ ਹੈ, ਸ਼ਰਾਬਖੋਰੀ ਦੇ ਇਲਾਜ ਦੀ ਮੁੱਢਲੀ ਜ਼ਰੂਰਤ ਕੀ ਹੈ, ਐਗਜ਼ਾਮਪਲਸ ਦੇ ਨਾਲ ਤੁਸੀਂ ਦੱਸਣਾ ਕਿਵੇਂ ਕੀਤੀ ਜਾ ਸਕਦੀ ਹੈ। Then ਇਹ ਸੀ ਸਾਰੇ ਬੱਚੇ short notes ਯੂਨਿਟ 1 ਦੇ। ਤਾਂ ਉਮੀਦ ਕਰਦੀ ਹਾਂ ਇਹ ਤੁਹਾਡੀ ਹੈਲਪ ਕਰਨਗੇ ਯਾਦ ਕਰਨ ਦੇ ਵਿੱਚ ਕਿ ਕਿਸ ਤਰੀਕੇ ਨਾਲ ਸ਼ੋਰਟ ਨੋਟ ਬਣ ਕੇ ਆ ਸਕਦੇ ਹੈ। Thank you, God bless you. ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਹੈ, ਹੈਲਥ ਠੀਕ ਨਾ ਹੋਣ ਕਰਕੇ ਸਾਰੀਆਂ ਵੀਡੀਓਜ਼ ਅਪਲੋਡ ਨਹੀਂ ਕਰ ਪਾਈ, ਦੋ ਤਿੰਨ ਟੌਪਿਕਸ ਰਹਿ ਗਏ ਨੇ, ਪਰ ਉਹਦੇ ਵਿੱਚ ਆਪਸ਼ਨਸ ਵੀ ਤੁਹਾਨੂੰ ਬਹੁਤ ਆਣੀ ਹੈ। ਮੇਰੇ ਅਕੋਰਡਿੰਗ ਤੁਸੀਂ ਇੱਕ ਵਾਰੀ ਵੀਡੀਓਜ਼ ਨੂੰ ਆਰਾਮ ਨਾਲ ਸੁਣ ਲੋਗੇ, ਬਹੁਤ ਸੋਹਣਾ ਪੇਪਰ ਅਟੈਂਪਟ ਕਰਕੇ ਆ ਪਾਓਗੇ। Thank you, God bless you.